ਹਾਂਜੀ ਭਾਜੀ ਕੀ ਨਾਮ ਤੇ ਆ? ਮੇਰਾ ਆਸ਼ੀਸ਼ ਸ਼ਰਮਾ ਆਸ਼ੂ ਨਾਵਾ ਮੇਰਾ। ਕੀ ਕਰਦਾ ਹੀ ਨਹੀਂ। ਸਰ ਇਹ ਮੇਰੇ ਤਾਇਏ ਦਾ ਲੜਕਾ ਮਨੀ। ਇਹ ਸੰਡੇ ਤੋਂ ਰਾਤ ਤੋਂ ਹੀ ਲਾਪਤਾ ਸੀਗਾ। ਸਾਨੂੰ ਅਗਲੇ ਦਿਨ ਮੰਡੇ ਨੂੰ ਪਤਾ ਲੱਗਾ ਕਿ ਇਹ ਘਰ ਨਹੀਂ ਆਇਆ ਰਾਤ ਦਾ ਪੂਰੀ। ਤੇ ਤਿੰਨ ਸਾਢੇ ਦਿਨ ਪਤਾ ਲੱਗਾ ਮੈਨੂੰ ਕਿ ਇਹ ਲਾਪਤਾ ਹੈ ਰਾਤ ਘਰ ਨਹੀਂ ਆਇਆ ਉਸ ਤੋਂ ਬਾਅਦ ਅਸੀਂ ਕੈਮਰੇ ਗੁਮਰੇ ਦੇਖਣ ਲੱਪੇ ਆ। ਰਿਵਾਈਵ ਦੇ ਮੁਤਾਬਕ ਜੋ ਜੋ ਬੋਲਿਆ ਉਹ ਗੁੰਮਰਾਹ ਕਰਦੇ ਰਹੀ ਝੂਠ ਬੋਲੀ ਗਈ ਉਹ ਇਹ ਤਿੰਨ ਚਾਰ ਦਿਨ ਉਹਦੇ ਹਿਸਾਬ ਨਾਲ ਲੱਭਦੇ ਰਹੇ ਫਿਰ ਸਾਨੂੰ ਰਾਤ ਨੂੰ ਸ਼ੋਅ ਹੋਇਆ ਕਿ ਕੋਈ ਬੰਦਾ ਆਇਆ ਘਰ ਤੇ ਨਿਕਲਿਆ ਵੀ ਆ ਉਹਦੇ ਹਿਸਾਬ ਨਾਲ ਆਪਾਂ ਕੈਮਰੇ ਇਨਵੈਸਟਿਗੇਟ ਕੀਤੇ ਆ ਤੇ ਉਹਦੇ ਹਿਸਾਬ ਨਾਲ ਸਾਰਾ ਪਤਾ ਲੱਗਾ ਉਹ ਬੰਦਾ ਪਹਿਲਾਂ ਚੱਲਿਆ ਜਿਹੜਾ ਆਇਆ ਸੀ ਹਾਂਜੀ ਉਹ ਬਿਲਕੁਲ ਘਰ ਦੇ ਸਾਹਮਣੇ ਫੋਟੋਗ੍ਰਾਫਰ ਆ ਸੋਨੀ ਸ਼ਰਮਾ ਉਹ ਸੀਗਾ ਉਹ ਸ਼ਟੈਂਡ ਕਿੱਥੇਗਾ ਉਹ ਕੈਮਰੇਾਂ ਚ ਤੇ ਉਹਨੇ ਮੂੰਹ ਟੱਕਿਆ ਦਾ ਸੀਗਾ ਫਿਰ ਉਹਨੇ ਛੇ ਕੋਈ ਲੜ ਕੇ ਉੱਥੇ ਘੋ ਮੰਡੀ ਐਕਟੀਵਲ ਆ ਕੇ ਆਇਆ ਸਾਰਾ ਕ੍ਰਾਈਮ ਕਰਨ ਤੋਂ ਬਾਅਦ ਉਹਦੀ ਚਾਲ ਤੋਂ ਸਾਨੂੰ ਸ਼ੱਕ ਪਿਆ ਇਹ ਕੀ ਕਾਰਨ ਹੈ ਜਿਹੜਾ ਮਾਰਿਆ ਗਿਆ ਤੁਹਾਡੇ ਘਰਾਂ ਇਹ ਅਫੇਅਰ ਸੀਗਾ ਨਾ ਤਿੰਨ ਕੁ ਸਾਲ ਤੋਂ ਚੱਲਦਾ ਬਿਆ ਸੀਗਾ ਕਿਹਨਾਂ ਦਾ ਮਨੀ ਸ਼ਰਮਾ ਦੀ ਵਾਈਫ ਦਾ ਦੇ ਸਾਹਮਣੇ ਫੋਟੋਗ੍ਰਾਫਰ ਇਹ ਕੁਝ ਪਤਾ ਲੱਗਾ ਕਿ ਸੀ ਇੱਥੇ ਅਰ ਦਿਨਾਂ ਮਾਰਿਆ ਗਿਆ ਜਾਂ ਨਹੀਂ ਹੈ ਇਨਵੈਸਟੀਗੇਸ਼ਨ ਚ ਪੁਲਿਸ ਨੇ ਦੱਸਿਆ ਨਹੀਂ ਹੈ ਜੇ ਕਿ ਪਹਿਲਾਂ ਉਹਨੂੰ ਮਾਰਿਆ ਕੁਛ ਜਾਂਦਾ ਸਿੱਧਾ ਗਲਾ ਹੀ ਦਬਾਇਆ ਕੁਛ ਨਹੀਂ ਪਰਫਰਮ ਕਰ बॉडी ਪੋਸਟਮਾਰਟਮ ਪੋਸਟਮਾਰਟਮ ਹੋ ਰਿਹਾ ਬੋਰਡ ਮੀਟਿੰਗ ਬੈਠ ਰਹੀ ਹੈ ਉੱਥੇ ਤੇ ਫਿਰ ਬੋਡੀ ਰੀਸੀਵ ਕਰਾਂਗੇ ਆਪਾਂ ਕੀ ਲੰਗ ਦੇ ਬੋਸ ਸਿਸਟਰ ਕੀ ਹੋਇਆ ਕੀ ਸਰ ਮੈਮ ਅਨੇ ਮੇਰੇ ਮਮਾ ਦਾ ਕਾਲ ਆਇਆ ਮੈਨੂੰ ਫੋਨੇ 3 ਵਜੇ 15 ਮੈਂ ਜਦੋਂ ਅੱਥੀ ਆ ਗਈ ਤੇ ਮੇਰੇ ਮਦਰ ਬਾਹਰ ਬੈਠੀ ਹੋਈ ਸੀ ਤੇ ਮੈਂ ਪੁੱਛਿਆ ਮਮਾ ਬ੍ਰਦਰ ਆ ਗਿਆ ਕਹਿੰਦੇ ਨਹੀਂ ਆਇਆ ਮੈਂ ਸਿੱਧਾ ਆਪਣੇ ਬ੍ਰਦਰ ਘਰ ਗਈ ਇਹਨੂੰ ਨਾਲ ਲੈ ਕੇ ਸਾਰੇ ਮੈਂ ਕਮਰੇ ਚੈੱਕ ਕੀਤੇ ਔਰ ਇਹਨੇ ਜਿੱਥੋਂ-ਜਿੱਥੋਂ ਤੱਕ ਇਹਨੇ ਮੈਨੂੰ ਦੱਸਿਆ ਕਿ ਤਿੰਨ ਮੁੰਡੇ ਸੀ ਦੋ ਮੁੰਡੇ ਸਿੱਖ ਸਰਦਾਰ ਸੀ ਕਿਨੇ ਦੱਸਿਆ ਸੀ ਇਹ ਵਾਈਫ ਨੇ ਤੇ ਅਸੀਂ ਸਾਰੇ ਕਮਰੇ ਚੈੱਕ ਕਰ ਲਏ ਜਿੱਥੋਂ ਤੱਕ ਕਿ ਕੋਈ ਬਾਈਕ ਤੇ ਨਹੀਂ ਆਇਆ ਕੋਈ ਤਿੰਨ ਮੁੰਡੇ ਨਹੀਂ ਸੀ ਆਏ ਪਰ ਆ ਸਭ ਝੂਠ ਸੀ ਤੇ ਜਿੱਦਾਂ ਜੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਮਾਰਿਆ ਗਿਆ ਜਾਂ ਜਿੱਦਾਂ ਜੀ ਕਹਿ ਰਹੇ ਹੋ ਕਿ ਤਿੰਨ ਮੁੰਡੇ ਸੀ ਬਾਈਕ ਤੇ ਸੀ ਕਿਸੇ ਦੇ ਸ਼ੱਕ ਕਰੇ ਤੋਂ ਉਹਨਾਂ ਦੇ ਵਿੱਚੋਂ ਉਸ ਟਾਈਮ ਮੈਨੂੰ ਇਹ ਰੇਟੇ ਸ਼ਾਕਸੀ ਤੇ ਖਾਮਨੇ ਫੋਟੋਗ੍ਰਾਫਰ ਤੇ ਸ਼ਾਕਸੀ ਕਿ ਬਾਅਦ ਚੁ ਕਿੱਦ ਦੇ ਪਤਾ ਲੱਗਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਬਾਜਾ ਨੇ ਖੁਦ ਹੀ ਦੱਸਿਆ ਹਰੀ ਵਾਈਫ ਨੇ ਖੁਦ ਪੁਲਿਸ ਨੂੰ ਮੈਸੇਜ ਕੀਤਾ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਨਾ ਉਦੋਂ ਐਨੇ ਦੱਸਿਆ ਕਿ ਮੈਂ ਨਹੀਂ ਮਾਰਿਆ ਉਦੋਂ ਐਂਜ ਨੇ ਕਿਹਾ ਪਰ ਕਹਿੰਦੀ ਹੈ ਕਿ ਫੋਟੋਗ੍ਰਾਫਰ ਨੂੰ ਸਭ ਪਤਾ ਹੈ ਜਦਕਿ ਇਹ ਦੋਨੋਂ ਐਡ ਸੀ ਅਸੀਂ ਦੋਨਾਂ ਨੇ ਮਾਰਿਆ ਅੱਛਾ ਤੁਦ ਮਤ ਬੋਡੀ ਕਿੱਥੋਂ ਦਾ ਲੋਕ ਮਿਲ ਸੀ ਬਾਅਦ ਪੁਲਿਸ ਨੂੰ ਕਿਥੇ ਸਾਵਣਾ ਨੂੰ ਹਾਂਜੀ ਖਾਲੜਾ ਵੀ ਕੋਲ ਹੈ ਲਈ ਜਾ ਪਾਕਿਸਤਾਨ ਬਾਰਡਰ ਦੇ ਕੋਲ ਮਤਾਈ ਕੀ ਨਾਮ ਹੈ ਆਪਣਾ ਜੀ ਦੇ ਰੋਣ ਨੇ ਤੇ ਕੀ ਗੱਲ ਹੋਈ ਕੱਲ ਮੈਂ ਨਾ ਮੇਰੇ ਦੋ ਟਾਈਮ ਵੀ ਨਹੀਂ ਹੋ ਗਿਆ ਸਰਦਰੀ ਹੋਈ ਹੋਈ ਆੜ ਮੇਰਾ ਬੇਟਾ ਕੰਨਾ ਮੰਮੀ ਤੁਸੀਂ ਕਿਤੇ ਮੱਤਾਂ ਨਹੀਂ ਦੇ ਕੇ ਆਜ ਬਾਬਾ ਲਾਲ ਦੇ ਜਨਮ ਤਾ ਦੇ ਜਾਣਾ ਮੈਂ ਕਿਹਾ ਮੰਨੀ ਛੱਡ ਛੱਤ ਹੋ ਗਏ 8 8:30 ਵਜੇ ਪਹੁੰਚ ਕੇ ਆ ਜਿੰਦਾ ਫਿਰ ਸੁਣਵਾ ਕਹਿੰਦਾ ਨਹੀਂ ਨਾ ਛੱਡ ਕੇ ਆ ਨਾ ਮੈਨੂੰ ਛੱਡਣ ਚੱਲਾ ਗਿਆ ਉਹ ਉੱਥੇ ਮੈਂ ਸ਼ਾਸਨ ਸੁਣਿਆ ਮੈਂ ਇਹ ਮੈਨੂੰ ਕਹਿੰਦਾ ਸੀ 8:30 ਵਜੇ ਆ ਕੇ ਮੈਂ ਤੁਹਾਨੂੰ ਲੈ ਜਾਵਾਂਗਾ ਨਹੀਂ ਪਹੁੰਚਿਆ ਮੇਰੇ ਜਾਣ ਤੋਂ 15 ਮਿੰਟ ਬਾਅਦ ਜੇ ਤੋ ਮੈਨੂੰ 7:30 ਵਜੇ ਛੱਡ ਕੇ ਆਪਣੀ ਬੇਟੀ ਲੈ ਕੇ ਛੁੱਪ ਗਈ ਹੈ ਤਿੰਨ ਕਸ਼ਾਂ ਦੀ ਉਹਨੂੰ ਮੱਥਾ ਟਿਕਾਇਆ ਆਪ ਦੇਖਿਆ ਸ਼ਾਇਦ ਉੱਥੇ ਕੈਮਰੇਾਂ 'ਚ ਵੀ ਆਇਆ ਹੋਵੇ ਬਾਬਾ ਲਾਲ ਦੀ ਖੋਰੀਆਂ ਵਾਲੇ ਬਾਜ਼ਾਰ ਤੇ ਮੈਨੂੰ ਮੇਰੇ ਬੇਟੀ ਦਾ ਦੇਖਿਆ ਉਹ ਛੱਡ ਗਈ ਮੈਂ ਕਹ ਰਹੀਏ ਮੈਂ ਪੁੱਛਿਆ ਮੈਂ ਕਿਹਾ ਮਨੀ ਕਿੱਥੇ ਗਿਆ ਕਹਿੰਦੇ ਉਹਨੇ ਉਹਦੇ ਨਾਲ ਨਾ ਤਿੰਨ ਮੁੰਡੇ ਉਹਨੂੰ ਲੈ ਗਏ ਮੈਂ ਕਿਹਾ ਕਿਹੜੇ ਮੁੰਡੇ ਮੈਂ ਕਿਹਾ ਸਾਡੇ ਘਰ ਕੋਈ ਮੁੰਡਾ ਹੀ ਨਹੀਂ ਆਇਆ ਕਹਿੰਦੇ ਨਹੀਂ ਤਿੰਨ ਆਏ ਸੀ ਬਾਹਰ ਮੈਂ ਕਿਹਾ ਤੂੰ ਵੇਖੀ ਕਹਿੰਦੇ ਹਾਂ ਮੈਂ ਵੇਖੀ ਤਾਂ ਸੀ ਲੇਕਿਨ ਉਹ ਮੈਨੂੰ ਕਹਿੰਦੇ ਅੰਦਰ ਚਲ ਜਾ ਅੰਦਰ ਚਲ ਜਾ ਮੈਨੂੰ ਗੁਮਰਾਹ ਕਰਤਾ ਉਹਨਾਂ ਨੇ ਮੈਂ ਧਾਰ ਆ ਗਈ ਬੈਠੇ ਉਸੇ ਵੱਲ ਅੰਦਰ ਆਈ ਆ ਮੈਨੂੰ ਚੈਨ ਨਹੀਂ ਪਿਆ ਵੀ ਮਨੀ ਚਲਾ ਕਿੱਥੇ ਗਿਆ ਉਹ ਵੀ ਐਕਟਿਵ ਨਹੀਂ ਹੈਗੀ ਬਾਹਰ ਉਹਨਾਂ ਨੇ ਉੱਪਰ ਸਭ ਕੁਝ ਕਰਤਾ ਸੀ ਮੇਰੇ ਆ ਮੈਨੂੰ ਤਾਂ ਬਾਅਦ 'ਚ ਪਤਾ ਲੱਗਾ ਕਿ ਨਹੀਂ ਵੀ ਮੈਨੂੰ ਮਾਰਤਾ ਹੈ ਤੈਨੂੰ ਪਤਾ ਲਾਗੇ ਮੈਂ ਰੋਂਦੀ ਸੀ ਮੈਂ ਕਿਹਾ ਮੈਨੂੰ ਨਾ ਕਰ ਨਹੀਂ ਮੈਂ ਰੋਂਦੀ ਨਹੀਂ ਕੋਤਰਾ ਮੈਨੂੰ ਐ ਹੋਈ ਸ਼ੱਕ ਪੈਂਦਾ ਸੀ ਮੈਂ ਕਿ ਮਨੀ ਨੂੰ ਮਾਰ ਦਿੱਤਾ ਕਿਸੇ ਨੇ ਕੋਈ ਹੁੰਦਾ ਆਇਆ ਹੁੰਦਾ ਕਿ ਮੇਰੇ ਚੰਦਾ ਕੋਈ ਥੋੜਾ ਸ਼ੱਕ ਪੈਂਦਾ ਸੀ ਮੈਨੂੰ ਫਿਰ ਇਹਨੂੰ ਉੱਥੇ ਥਾਣੇ ਵੀ ਬੁਲਾਇਆ ਉਹਨਾਂ ਨੇ ਵੀ ਐ ਹੋ ਗਿਆ ਕਹਿੰਦੇ ਮੈਂ ਤਾਂ ਸ਼ੱਕ ਹੀ ਤੁਸੀਂ ਲੱਗਦੇ ਤੇ ਜਦੋਂ ਉਹ ਸੱਚੀ ਚਾਹੇ ਉਹਨੂੰ ਮਾਰ ਦਿੱਤਾ ਗਿਆ ਦੋ ਤਿੰਨ ਰਾਤ ਪੁਲਿਸ ਨੂੰ ਕੋਰਵਾਈ ਕੀਤੀ ਗਈ ਹੈ ਮਿੱਟੇ ਪੁਰਸ਼ ਵੱਲੋਂ ਪਾਰਵਾਈ ਅਗਲੇ ਦਿਨ ਅਸੀਂ ਰਿਪੋਰਟ ਦਿੱਤੀ ਕਿਉਂਕਿ ਮੈਂ ਕਿਸੇ ਨੂੰ ਨੂੰ ਇਹ ਨਹੀਂ ਸੀ ਪਤਾ ਕਿ ਇਹਨੂੰ ਮਾਰ ਦਿੱਤਾ ਉਪਰ ਉਹ ਤਾਂ ਜਦੋਂ ਕੈਮਰਿਆਂ ਕਮਰਿਆਂ ਤੇ ਪੁਲਿਸ ਵਾਲੇ ਆਏ ਸਾਨੂੰ ਫਿਰ ਪਤਾ ਲੱਗਾ ਫਿਰ ਮੇਰੀਆਂ ਬੇਟੀਆਂ ਤੇ ਲੀਆਂ ਮम्मा ਬਣੀ ਨੂੰ ਮਾਰ ਦਿੱਤਾ ਗਿਆ ਉਹ ਤੇ ਆਸ਼ਕ ਨੇ ਦੋਨਾਂ ਨੇ ਰਲ ਕੇ ਮਾਰਿਆ ਉਹਨੇ ਸੁਣੋ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਹਾਂ ਹਾਂ ਜੀ ਉਹ ਕਿਆ ਨਾਮ ਹੈ ਆਪਕਾ ਮੀਤੂ ਸ਼ਰਮਾ ਕੀ ਹੋਇਆ ਸੀ ਮੈਮ ਸਾਨੂੰ ਇਹਦੀ ਵਾਈਫ ਦੇ ਥਰੂ ਵੀ ਪਤਾ ਲੱਗਿਆ ਕਿ ਜਿਹੜਾ ਮੇਰਾ ਬ੍ਰਦਰ ਹੈ ਉਹਨੂੰ ਉਹਦੇ ਦੋਸਤ ਜਿਹੜੇ ਆ ਆਪਣੇ ਦੋਸਤਾਂ ਨਾਲ ਚਲਾ ਗਿਆ ਠੀਕ ਹੈ ਅਗਲੇ ਦਿਨ ਸਾਨੂੰ ਰਾਤ ਤੱਕ ਉਹ ਬੱਚਾ ਆਇਆ ਨਹੀਂ ਜੀ ਤੋ ਅਗਲੇ ਦਿਨ ਸਾਨੂੰ ਪਤਾ ਲੱਗਿਆ ਤੇ ਅਸੀਂ ਗੁੰਮਸ਼ੁਦਗੀ ਦੇ ਸਾਬਨਾਵਾਂ ਦੀ ਪਾਲ ਕਰਦੇ ਰਹੇ ਆ ਜਿੱਦਾਂ ਜਿੱਦਾਂ ਇਹਨੇ ਸਾਨੂੰ ਗੁੰਮਰਾਹ ਕੀਤਾ ਅਸੀਂ ਉਹਦੇ ਸਾਬਨਾਵਾਂ ਪਾਲ ਕਰੀ ਗਏ ਤੇ ਫਿਰ ਆਪਾਂ ਉੱਥੇ ਜਾ ਕੇ ਦਰਖਾਸਤ ਵੀ ਲਿਖਾਈ ਪੁਲਿਸ ਸਟੇਸ਼ਨ ਤੇ ਜਾ ਕੇ ਪੁਲਿਸ ਨੇ ਵੀ ਚਲੋ ਨਾਲ ਨਾਲ ਕਾਰਵਾਈ ਕਰਦੇ ਗਏ ਫਿਰ ਜਿਹੜੇ ਸੀਸੀਟੀਵੀ ਸੀ ਕੁਝ ਸਬੂਤ ਉਹਨਾਂ ਤੋਂ ਹਾਸਲ ਹੋਏ ਪੁਲਿਸ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਸਾਰੀ ਇਨਵੈਸਟੀਗੇਸ਼ਨ ਕਰ ਲਈ ਹੈ ਠੀਕ ਹੈ ਫਿਰ ਜਿਦੋਂ ਇਹਨਾਂ ਚੀਜ਼ਾਂ ਬਾਰੇ ਹੋਲੀ-ਹੋਲੀ ਡਿਸਕਲੋਜ਼ ਹੁੰਦਾ ਗਿਆ ਤੇ ਐਂਡ ਤੇ ਆ ਕੇ ਇਸ ਇਹਦੀ ਜਿਹੜੀ ਡੈੱਡ ਬੋਡੀ ਸੀ ਜਿਦੋਂ ਸਾਰਾ ਕੁਝ ਪ੍ਰੂਫਸ ਕਲੂ ਨਾ ਕਲੂ ਜੋੜਦੇ ਗਏ ਇਸ ਬੱਚੇ ਦੀ ਡੈੱਡ ਬੋਡੀ ਸਾਨੂੰ ਖਾਲੜਾ ਤੋਂ ਮਿਲੀ ਪਾਕਿਸਤਾਨ ਬਾਰਡਰ ਦੇ ਕੋਲ ਤੇ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਮਿਲੀ ਜਦੋਂ ਪੁਲਿਸ ਨੇ ਇਹਨੂੰ ਇੰਟਰੋਗੇਸ਼ਨ ਤੇ ਲੈ ਇਨਵੈਸਟੀਗੇਸ਼ਨ ਕੀਤੀ ਉਦੋਂ ਇਹ ਬੋਲੀ ਇਹਦਾ ਤੇ ਦੇ ਲਵਰ ਨੇ ਮਿਲ ਕੇ ਸਾਰਾ ਕੰਡ ਕੀਤਾ ਇਦੇ ਲਵਰ ਦਾ ਨਾਮ ਜਿਹੜਾ ਬਿਲਕੁਲ ਸਾਡੇ ਘਰ ਦੇ ਆਪੋਜ਼ਿਟ ਹੈ ਸੋਨੂ ਸ਼ਰਮਾ ਫੋਟੋਗ੍ਰਾਫਰ ਹੈ ਤੇ ਪਲੀਜ਼ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹਨਾਂ ਤੇ ਤੇ ਇੱਕ ਚੀਜ਼ ਜੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਕੀ ਜਿਹੜੀ ਹੈ ਪਾਕਿਸਤਾਨ ਬਾਰਡਰ ਦੇ ਕੋਲ ਫੋਟੋ ਮਿਲੀ ਹੈ ਕਿਉਂਕਿ ਕੋਈ ਨਹੀਂ ਇਹ ਚੀਜ਼ ਨੂੰ ਸਮਝਦੇ ਕਿ ਸਿਰਫ ਲੋ ਜਾਣੇ ਦਾ ਕੰਮ ਨਹੀਂ ਹੋ ਸਕਦਾ ਬਿਲਕੁਲ ਬਿਲਕੁਲ 150% ਸ਼ੋਰ ਹੈ 6 ਫੁੱਟ ਦਾ ਸੀ ਮੇਰਾ ਭਰਾ ਉਸ ਨੂੰ ਕੱਲਾ ਬੰਦਾ ਇਹਨਾਂ ਨੇ ਜੇ ਜੇ ਕਹਿ ਰਹੀ ਇਹਦੇ ਕਹਿਣ ਅਨੁਸਾਰ ਜੇ ਨੇ ਉੱਪਰ ਉਹਦਾ ਮਰਡਰ ਕੀਤਾ ਰੂਮ ਦੇ ਵਿੱਚ ਦੋਵਾਂ ਜੰਨਿਆਂ ਨੇ ਇੰਨੇ ਲੰਬੇ ਉੱਚੇ ਬੰਦੇ ਨੂੰ ਇੱਕ ਕੱਲਾ ਬੰਦਾ ਹੈ ਜਾਂ ਦੋ ਬੰਦੇ ਰਲ ਕੇ ਨਹੀਂ ਤਾਰ ਸਕਦੇ ਥੱਲੇ ਇਹਦੇ ਵਿੱਚ ਹੋਰ ਵੀ ਬੜੇ ਜਾਨੇ ਇਨਵੋਲਵ ਹੋਏ ਉਹਨਾਂਗੇ ਸਾਡੀ ਰਿਕੁਐਸਟ ਹੈ ਪੁਲਿਸ ਵੀ ਇਸ ਇਸ ਸੀ ਜੁਬਾਰੇ ਪੂਰੀ ਇਨਵੈਸਟੀਗੇਸ਼ਨ ਕਰਦੀ ਹੈ ਜਿਹੜੇ ਵੀ ਪਰਸਨ ਇਨਾ ਚੀਨ ਇਨਵੋਲਵ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਜੋ ਤਕਲੀਫ ਅਸੀਂ ਸਹਰੇ ਨਾ ਇਸ ਟਾਈਮ ਪਰਮਾਤਮਾ ਜਾਣਦਾ ਬਸ ਜਿਸ ਟਾਈਮ ਮੈਡਮ ਮਨਖਾੜ ਦੇ ਘਰ ਕੋਈ ਨਹੀਂ ਸੀਗਾ ਮੇਰੇ ਮੰਮਾ ਉੱਥੇ ਗਏ ਦੇ ਸੀ ਮੰਦਿਰੇ ਆਪ ਹੀ ਛੱਡ ਕੇ ਆਇਆ ਸੀ ਤੇ ਉਹ ਦੁਬਾਰਾ ਜਦੋਂ ਘਰ ਆਇਆ ਤੇ ਬਸ ਉਹਨੇ ਇਹਨਾਂ ਦੋਨਾਂ ਨੂੰ ਵੇਖ ਲਿਆ ਇਹੀ ਉਹਦਾ ਕਾਰਨ ਬਣਿਆ ਸਰ ਜਦੋਂ ਆਪਾਂ ਪੁਲਿਸ ਸਟੇਸ਼ਨ ਸੀ ਡਿਵੀਜ਼ਨ ਚ ਗਏ ਆਪਾ ਗਲ ਵਾਲੀ ਗੇਟ ਉਹਨਾਂ ਨੇ ਸਾਨੂੰ ਸਾਡੇ ਨਾਲ ਬੜਾ ਵਧੀਆ ਕੋਆਪਰੇਟ ਕੀਤਾ ਉੱਥੋਂ ਦੇ ਐਸ ਐਚਓ ਮੈਮ ਨੇ ਮੈਮ ਰਜਵੰਤ ਕੌਰ ਨੇ ਬੇਸ਼ੱਕ ਉਹਨਾਂ ਦਾ ਏਰੀਆ ਨਹੀਂ ਸੀ ਇਹ ਵੀ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਾ ਪਰ ਫਿਰ ਵੀ ਉਹਨਾਂ ਨੇ ਸਾਡੀ ਕਿਸੇ ਤਰ੍ਹਾਂ ਨਾ ਕੋਈ ਕਮੀ ਨਹੀਂ ਰਹਿਣ ਦਿੱਤੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਇਸ ਚੀਜ਼ 'ਤੇ ਅਸੀਂ ਉਹਨਾਂ ਦੇ ਇਸ ਚੀਜ਼ 'ਤੇ ਬਹੁਤ ਸ਼ੁਕਰਗੁਜ਼ਾਰ ਆਤ ਹਾਂ ਤੇ ਬਾਕੀ ਵੀ ਪੂਰੀ ਪੁਲਿਸ ਟੀਮ ਦੇ ਅਸੀਂ ਸ਼ੁਕਰਗੁਜ਼ਾਰ ਆਤ ਹਾਂ ਪਰ ਸਾਨੂੰ ਪੂਰਾ ਇਨਸਾਫ ਦਵਾਉ। 22 ਤਰੀਕ ਨੂੰ ਇੱਕ ਕੰਪਲੇਂਟ ਥਾਣਾ ਸੀਟੀ ਜਨ ਮਸਹੂਲ ਹੋਈ ਜਿਸ ਦੇ ਵਿੱਚ ਮਿੰਨੀ ਸ਼ਰਮਾ ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ ਉਸਨੇ ਦੱਸਿਆ ਕਿ ਮੇਰਾ ਭਰਾ ਸ਼ਾਮ ਤੋਂ ਜਿਹੜਾ ਵਾ ਮਿਸਿੰਗ ਹੈ ਜਿਸ ਦੇ ਉੱਤੇ ਥਾਣਾ ਸੀਟੀ ਜਨ ਵੱਲੋਂ ਕਾਰਵਾਈ ਕਰਦੇ ਆ ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕੀਤਾ ਗਿਆ। ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ ਮੰਨੀ ਸ਼ਰਮਾ ਜਿਹੜਾ ਇਹ 2016 ਦਾ ਜਿਹੜਾ ਸ਼ਾਦੀ ਸ਼ਾਦੀशुदा ਸੀਗਾ ਇਸ ਦੀ ਸ਼ਾਦੀ ਜਿਹੜੀ ਹੈ ਉਹ ਰਜਨੀ ਨਾਮ ਦੀ ਲੜਕੀ ਦੇ ਨਾਲ ਹੋਈ ਸੀ ਨਾ ਇਸ ਤੇ ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ ਇਸ ਇਸ ਦੀ ਪਤਨੀ ਦੀ ਜਿਹੜੀ ਰਜਨੀ ਆ ਇਸ ਦੇ ਇਲੀਜੀਟ ਰਿਲੇਸ਼ਨਸ ਜਿਹੜੇ ਆ ਆਪਣੇ ਕਰਦੇ ਹੀ ਬਾਹਰ ਇੱਕ ਫੋਟੋਗ੍ਰਾਫੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ ਜਿਹੜਾ ਸ਼ਰਮਾ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਹੋ ਗਿਆ ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟਿਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਨ੍ਹਾਂ ਦੋਵਾਂ ਨੇ ਜਿਹੜੇ ਕਾਫੀ ਸਮੇਂ ਤੋਂ ਇਹਨਾਂ ਦੇ ਇਲੀਜੀਟ ਰਿਲੇਸ਼ਨਸ ਸਨ ਜਦੋਂ ਉਸ ਦਿਨ ਜਿਸ ਦਿਨ ਇਹ ਮਿਸ ਹੁੰਦਾ ਮਨੀ ਸ਼ਰਮਾ ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ ਗੁਰਦੁਆਰੇ ਜਾਣ ਤੋਂ ਬਾਅਦ ਇਹ ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਆ ਇਹ ਉਸ ਤੇ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ ਇਸੇ ਦੌਰਾਨ ਹੀ ਜਿਹੜਾ ਮੰਨੀ ਸ਼ਰਮਾ ਆ ਜਿਹੜਾ ਰਜਨੀ ਦਾ ਪਤੀ ਉਹ ਉਸ ਘਰ ਦੇ ਵਿੱਚ ਆਉਂਦਾ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਹੈ ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਜਿਹੜਾ ਇਸ ਦੀ ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਕੁੱਟ ਕੇ ਉੱਥੇ ਮੌਕੇ ਤੇ ਇੱਥੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਉਸ ਤੋਂ ਬਾਅਦ ਇਸ ਦੀ ਜਿਹੜੀ Laash ਨੂੰ ਪੈਕਟਵਾ ਦੇ ਅੱਗੇ ਰੱਖ ਕੇ ਇਨਾਂ ਚਬਾਲ ਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੋਟਾ ਆ ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਤਾਂ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ ਇਸ ਸਾਰੇ ਜੀਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਕੀ ਮਾਦੇ ਵਿੱਚ ਮਕਦਮਾ ਨੰਬਰ 225 228 225 ਅੰਡਰ ਸੈਕਸ਼ਨ 103 ਬੀ ਐਨ ਐਸ ਜਿਹੜਾ ਦਰਜ ਕੀਤਾ ਗਿਆ ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ ਜਿਹੜਾ ਵਾਰਦਾਤ ਵੇਲੇ ਜਿਹੜਾ ਐਕਟਿਵਾ ਵਰਤਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਜਿਸ ਪਰ ਮੰਨੀ ਸ਼ਰਮਾ ਦਾ ਗळा ਕੋਟਿਆ ਗਿਆ ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਹਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਹੈ ਤਸਵਰ ਕਰ ਲਈ ਗਈ ਆ ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਮਕਦਮੇ ਦੀ ਤਫ਼ਤੀਸ਼ ਜਿਹੜੀ ਹੈ ਜਾਰੀ ਹੈ